ਜੈ ਪੀਰਾਂ ਦੀ। ਸਾਈਂ ਮੁਰਾਦ ਸ਼ਾਹ ਜੀ ਨੇ ਕਿਹੜੇ ਬੋਲ ਕੀਤੇ ਕਿ ਸਾਈਂ ਲਾਡੀ ਸ਼ਾਹ ਜੀ ਵੀ ਫਕੀਰ ਬਣ ਗਏ? ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇਹ ਸਾਂਝਾ ਕਰਨ ਜਾ ਰਹੇ ਹਾਂ ਕਿ ਸਾਈਂ ਲਾਡੀ ਸ਼ਾਹ ਜੀ ਕਿਸ ਤਰ੍ਹਾਂ ਫਕੀਰ ਬਣੇ। ਬਾਬਾ ਮੁਰਾਦ ਸ਼ਾਹ ਜੀ ਤੇ ਸਾਈਂ ਲਾਡੀ ਸ਼ਾਹ ਜੀ ਦਾ ਦਰਬਾਰ ਜੋ ਕਿ nakodar shehr ਵਿਖੇ ਬਣਿਆ ਹੋਇਆ ਹੈ। sai ji ਦਾ ਦਰਬਾਰ ਬਹੁਤ ਹੀ ਸੋਹਣਾ ਦਰਬਾਰ ਹੈ, ਜਿੱਥੇ ਜਾ ਕੇ ਸੱਚੇ ਤਨ ਮਨ ਧਨ ਦੇ ਨਾਲ ਸਿਰ ਝੁਕਾਉਣ ਦੇ ਨਾਲ ਹੀ ਸਭ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਨੇ ਤੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। sai ji ਹਰ ਇੱਕ ਦੀ ਆਸ ਫਰਿਆਦ ਪੂਰੀ ਕਰਦੇ ਨੇ, ਜੇ ਉਹ ਫਰਿਆਦ ਸੱਚੇ ਤਨ ਮਨ ਧਨ ਦੇ ਨਾਲ ਮੰਗੀ ਜਾਵੇ। ਸਾਈਂ ਮੁਰਾਦ ਸ਼ਾਹ ਜੀ ਜੋ ਕਿ ਜੈਲਦਾਰਾਂ ਦੇ ਪਰਿਵਾਰ ਵਿੱਚੋਂ ਸਨ। ਜਦੋਂ ਸਾਈਂ ਮੁਰਾਦ ਸ਼ਾਹ ਜੀ ਫਕੀਰ ਬਣੇ ਤਾਂ ਲੋਕ ਬਹੁਤ ਤਾਨੇ ਮਿਹਣੇ ਪਰਿਵਾਰ ਵਾਲਿਆਂ ਨੂੰ ਦਿੰਦੇ ਸੀ। ਸਾਈਂ ਮੁਰਾਦ ਸ਼ਾਹ ਜੀ ਹਮੇਸ਼ਾ ਹੀ ਸਾਈਂ ਸ਼ੇਰੇ ਸ਼ਾਹ ਜੀ ਦੇ ਨਾਲ ਹੀ ਰਹਿੰਦੇ ਸੀ। ਸਾਈਂ ਲਾਡੀ ਸਾਈਂ ਜੀ ਜੋ ਕਿ ਸਾਈਂ ਮੁਰਾਦ ਸ਼ਾਹ ਜੀ ਦੇ ਭਰਾ ਦੇ ਬੇਟੇ ਸੀ। ਲਾਡੀ ਸਾਈਂ ਜੀ ਵੀ ਸਾਈਂ ਮੁਰਾਦ ਸ਼ਾਹ ਜੀ ਦੇ ਨਾਲ ਹੀ ਸਾਈਂ ਸ਼ੇਰੇ ਸ਼ਾਹ ਜੀ ਕੋਲ ਚਲੇ ਜਾਂਦੇ ਸੀ ਤੇ ਲਾਡੀ ਸਾਈਂ ਜੀ ਦੇ ਪਿਤਾ ਜੀ ਉਹਨਾਂ ਨੂੰ ਉੱਥੋਂ ਦਰਬਾਰ ਤੋਂ ਘਰੇ ਵਾਪਸ ਲੈ ਆਉਂਦੇ ਸੀ, ਪਰ ਲਾਡੀ ਸਾਈਂ ਜੀ ਫਿਰ ਦੁਬਾਰਾ ਚਲੇ ਜਾਂਦੇ ਸੀ। ਲਾਡੀ ਸਾਈਂ ਜੀ ਦੇ ਪਿਤਾ ਜੀ ਹਮੇਸ਼ਾ ਹੀ ਲਾਡੀ ਸਾਈਂ ਜੀ ਨੂੰ ਸਾਈਂ ਮੁਰਾਦ ਸ਼ਾਹ ਜੀ ਕੋਲੋਂ ਕੁੱਟ-ਕੁੱਟ ਕੇ ਘਰ ਵਾਪਸ ਲੈ ਕੇ ਆਉਂਦੇ ਸੀ ਕਿ ਕੀ ਫਾਇਦਾ ਇਸ ਤਰ੍ਹਾਂ ਘੁੰਮਣ ਦਾ, ਕਿ ਘਰੇ ਬੈਠ। ਤੇ ਸਾਈਂ ਮੁਰਾਦ ਸ਼ਾਹ ਜੀ ਲਾਡੀ ਸਾਈਂ ਜੀ ਦੇ ਪਿਤਾ ਜੀ ਨੂੰ ਕਹਿਣ ਲੱਗੇ ਕਿ ਇਸ ਤਰ੍ਹਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹੈ, ਕਿ ਇਹ ਕੰਮ ਬੰਦ ਕਰ ਦਿਓ, ਅਸੀਂ ਇਸ ਨੂੰ ਲੈਣ ਆਏ ਹਾਂ ਤੇ ਇਸ ਨੂੰ ਲੈ ਕੇ ਹੀ ਜਾਵਾਂਗੇ। ਤੇ ਇਸੇ ਤਰ੍ਹਾਂ ਜਦੋਂ ਸਾਈਂ ਮੁਰਾਦ ਸ਼ਾਹ ਜੀ ਵੀ ਸਾਈਂ ਸ਼ੇਰੇ ਸ਼ਾਹ ਜੀ ਨਾਲ ਚਲੇ ਜਾਂਦੇ ਸੀ ਤੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਕੁੱਟ-ਕੁੱਟ ਕੇ ਘਰ ਵਾਪਸ ਲੈ ਕੇ ਆਉਂਦੇ ਸੀ। ਸਾਈਂ ਲਾਡੀ ਸ਼ਾਹ ਜੀ ਦੇ ਪਿਤਾ ਜੀ ਇਹ ਨਹੀਂ ਚਾਹੁੰਦੇ ਸੀ ਕਿ ਸਾਡੇ ਪਰਿਵਾਰ ਵਿੱਚੋਂ ਕੋਈ ਫਕੀਰ ਬਣੇ, ਕਿਉਂਕਿ ਉਹ ਜੈਲਦਾਰਾਂ ਦੇ ਪਰਿਵਾਰ ਵਿੱਚੋਂ ਸਨ। ਜਦੋਂ ਸਾਈਂ ਮੁਰਾਦ ਸ਼ਾਹ ਜੀ ਨੂੰ ਕੁੱਟ-ਕੁੱਟ ਕੇ ਘਰ ਵਾਪਸ ਲੈ ਕੇ ਆਉਂਦੇ ਸੀ ਤੇ ਉਸ ਸਮੇਂ ਸਾਈਂ ਮੁਰਾਦ ਸ਼ਾਹ ਜੀ ਨੇ ਕਿਹਾ ਕਿ ਇਹ ਕੰਮ ਬੰਦ ਕਰ ਦੇ ਕਿ ਤੈਨੂੰ ਉਦੋਂ ਦੇਖਾਂਗੇ ਜਦੋਂ ਤੇਰਾ ਆਪ ਦਾ ਬੱਚਾ ਫਕੀਰ ਬਣੇਗਾ, ਤੇਰੀਆਂ ਅੱਖਾਂ ਸਾਹਮਣੇ ਫਕੀਰ ਬਣ ਜਾਵੇਗਾ, ਤੈਨੂੰ ਉਦੋਂ ਦੇਖਾਂਗੇ। ਤੇ ਇਹ ਸ਼ਬਦ ਕਹਿ ਕੇ ਸਾਈਂ ਮੁਰਾਦ ਸ਼ਾਹ ਜੀ ਘਰੋਂ ਸਾਈਂ ਸ਼ੇਰੇ ਸ਼ਾਹ ਜੀ ਦੇ ਦਰਬਾਰ 'ਤੇ ਚਲੇ ਗਏ ਤੇ ਉਸ ਦਿਨ ਤੋਂ ਸਾਈਂ ਮੁਰਾਦ ਸ਼ਾਹ ਜੀ ਨੇ ਆਪਣਾ ਘਰ ਪਰਿਵਾਰ ਛੱਡ ਦਿੱਤਾ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਸਾਈਂ ਮੁਰਾਦ ਸ਼ਾਹ ਜੀ ਸਾਈਂ ਸ਼ੇਰੇ ਸ਼ਾਹ ਜੀ ਨਾਲ ਹੀ ਹਮੇਸ਼ਾ ਰਹਿੰਦੇ ਸੀ। ਜਿਸ ਸਮੇਂ ਸਾਈਂ ਮੁਰਾਦ ਸ਼ਾਹ ਜੀ ਇਸ ਸੰਸਾਰ ਤੋਂ ਪਰਦਾ ਕਰ ਗਏ, ਉਸ ਤੋਂ ਬਾਅਦ ਉਸ ਜਗ੍ਹਾ 'ਤੇ ਬੈਠਣ ਵਾਲਾ ਕੋਈ ਨਹੀਂ ਸੀ ਜੋ ਲੋਕਾਂ ਦੀ ਸੇਵਾ ਕਰ ਸਕੇ। ਤੇ ਸਾਈਂ ਲਾਡੀ ਸ਼ਾਹ ਜੀ ਉਸ ਸਮੇਂ ਉਮਰ ਵਿੱਚ ਛੋਟੇ ਸੀ। ਤੇ ਇੱਕ ਵਾਰ ਸਾਈਂ ਲਾਡੀ ਸ਼ਾਹ ਜੀ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਗਏ ਹੋਏ ਸੀ ਤੇ ਉੱਥੇ ਹੀ ਤੇ ਸਾਈਂ ਲਾਡੀ ਸ਼ਾਹ ਜੀ ਦੀ ਆਵਾਜ਼ ਵਿੱਚ ਇੱਕਦਮ ਸਾਈਂ ਮੁਰਾਦ ਸ਼ਾਹ ਜੀ ਦੀ ਆਵਾਜ਼ ਆਈ ਕਿ ਮੈਂ ਤੈਨੂੰ ਲੈਣ ਆਇਆ ਹਾਂ। ਤੇ sai ji ਦੇ ਰਿਸ਼ਤੇਦਾਰ ਵੀ ਸਭ ਹੈਰਾਨ ਸੀ ਕਿ ਇਹ ਆਵਾਜ਼ ਤਾਂ ਸਾਈਂ ਮੁਰਾਦ ਸ਼ਾਹ ਜੀ ਦੀ ਹੈ। ਉਸੇ ਸਮੇਂ ਹੀ ਸਾਈਂ ਲਾਡੀ ਸ਼ਾਹ ਜੀ ਨੇ ਉੱਥੋਂ ਟ੍ਰੇਨ ਫੜੀ ਤੇ ਨਕੋਦਰ ਵਾਪਸ ਆ ਗਏ। ਤੇ ਜਿਵੇਂ ਹੀ ਟ੍ਰੇਨ ਵਿੱਚੋਂ ਉਤਰੇ ਤੇ ਸਾਈਂ ਸ਼ੇਰੇ ਸ਼ਾਹ ਜੀ ਦੇ ਦਰਬਾਰ 'ਤੇ ਚਲੇ ਗਏ ਤੇ ਉੱਥੇ ਜਾਂਦੇ ਸਾਰ ਹੀ ਸਾਈਂ ਲਾਡੀ ਸ਼ਾਹ ਜੀ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਤੇ ਜਦੋਂ ਪਰਿਵਾਰ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਤਾਂ ਸਾਈਂ ਸ਼ੇਰੇ ਸ਼ਾਹ ਜੀ ਦੇ ਦਰਬਾਰ 'ਤੇ ਸਾਈਂ ਲਾਡੀ ਸ਼ਾਹ ਜੀ ਨੂੰ ਲੈਣ ਲਈ ਚਲੇ ਗਏ। ਤੇ ਜਦੋਂ ਘਰ ਵਾਪਸ ਲੈ ਕੇ ਆਏ ਤੇ ਉਹਨਾਂ ਨੂੰ ਹੋਰ ਤੇਜ਼ ਬੁਖਾਰ ਹੋ ਗਿਆ ਸੀ। ਤੇ ਜਦੋਂ ਘਰ ਲੈ ਕੇ ਆਏ ਤੇ ਘਰ ਵਾਲੇ ਵੀ ਬਹੁਤ ਹੈਰਾਨ ਸੀ। ਤੇ ਉਸ ਸਮੇਂ ਸਾਈਂ ਲਾਡੀ ਸ਼ਾਹ ਜੀ ਦੇ ਪਿਤਾ ਜੀ ਨੂੰ ਉਹ ਗੱਲ ਯਾਦ ਆ ਗਈ ਕਿ ਜਦੋਂ ਸਾਈਂ ਮੁਰਾਦ ਸ਼ਾਹ ਜੀ ਨੇ ਕਿਹਾ ਸੀ ਕਿ ਤੈਨੂੰ ਉਸ ਦਿਨ ਦੇਖਾਂਗੇ ਜਦੋਂ ਤੇਰੀਆਂ ਅੱਖਾਂ ਸਾਹਮਣੇ ਤੇਰੇ ਆਪਦੇ ਬੱਚੇ ਫਕੀਰ ਬਣਨਗੇ। ਤੇ ਉਸ ਸਮੇਂ ਸਾਈਂ ਲਾਡੀ ਸ਼ਾਹ ਜੀ ਦੇ ਪਿਤਾ ਜੀ ਨੇ ਹੱਥ ਜੋੜ ਕੇ ਸਾਈਂ ਮੁਰਾਦ ਸ਼ਾਹ ਜੀ ਅੱਗੇ ਫਰਿਆਦ ਕੀਤੀ ਤੇ ਕਿਹਾ ਤੇ ਕਹਿਣ ਲੱਗੇ ਕਿ ਜੇ ਤਾਂ ਇਹ ਤੁਹਾਡੀ ਖੇਡ ਹੈ ਤੇ ਇਸ ਨੂੰ ਆਪਣੇ ਨਾਲ ਲੈ ਜਾਓ, ਇਸ ਨੂੰ ਤੰਗ ਨਾ ਕਰੋ। ਤੇ ਇੱਕਦਮ ਹੀ ਆਵਾਜ਼ ਸੁਣਾਈ ਦਿੱਤੀ ਕਿ ਤੈਨੂੰ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਹ ਸਾਡੀ ਖੇਡ ਹੈ, ਇਸ ਨੂੰ ਸਾਡੇ ਨਾਲ ਹੀ ਰਹਿਣ ਦੇ।
ਪਰ ਤੂੰ ਨਹੀਂ ਮੰਨਿਆ। ਅੱਜ ਤੇਰੀਆਂ ਅੱਖਾਂ ਸਾਹਮਣੇ ਤੇਰਾ ਬੱਚਾ ਫਕੀਰ ਬਣਨ ਜਾ ਰਿਹਾ ਹੈ। ਸੋ ਇਸ ਤਰ੍ਹਾਂ ਲਾਡੀ ਸ਼ਾਹ ਜੀ ਦਾ ਹੌਲੀ ਹੌਲੀ ਬੁਖਾਰ ਠੀਕ ਹੋਇਆ ਤੇ ਉਸ ਤੋਂ ਬਾਅਦ ਸਾਈਂ ਲਾਡੀ ਸ਼ਾਹ ਜੀ ਨੇ ਜੋ ਕਿ ਮੁਰਸ਼ਦ ਧਾਰਨ ਕੀਤੇ ਬਾਪੂ ਬ੍ਰਹਮ ਜੋਗੀ ਜੀ, ਉਹਨਾਂ ਕੋਲੋਂ ਫਕੀਰੀ ਦੇ ਸਭ ਗੁਣ ਸਿੱਖੇ ਤੇ ਹੌਲੀ ਹੌਲੀ ਸਾਈਂ ਮੁਰਾਦ ਸ਼ਾਹ ਜੀ ਦੀ ਤਰ੍ਹਾਂ ਹੀ ਫਕੀਰ ਬਣ ਗਏ ਤੇ ਉਹਨਾਂ ਦੇ ਦਰਬਾਰ ਤੇ ਬੈਠ ਕੇ ਲੋਕਾਂ ਦੀ ਸੇਵਾ ਕਰਨ ਲੱਗੇ। ਇਸ ਤਰ੍ਹਾਂ ਸਾਈਂ ਮੁਰਾਦ ਸ਼ਾਹ ਜੀ ਦੇ ਕਹੇ ਬੋਲ ਜੋ ਕਿ ਪੂਰੇ ਹੋ ਗਏ ਤੇ ਸਾਈਂ ਲਾਡੀ ਸ਼ਾਹ ਜੀ ਫਕੀਰ ਬਣ ਗਏ। ਜੈ ਸਾਈਂ ਲਾਡੀ ਸ਼ਾਹ ਜੀ, ਜੈ ਸਾਈਂ ਮੁਰਾਦ ਸ਼ਾਹ ਜੀ।